ਨੱਬੇ ਆਰਾਮ ਨਾਲ ਜਾਣਾ ਹੈ।
ਮੇਰਾ ਨਾਮ।
ਆਹ ਦੇਖ ਲਓ ਜੀ, ਸਾਡੇ ਪੱਲੇ, ਸਾਡੇ ਹੁਸ਼ਿਆਰਪੁਰ ਵਾਲਿਆਂ ਦੇ ਪੱਲੇ ਸਿਰਫ ਇੱਕੋ ਹੀ ਚੀਜ਼ ਆ, ਉਹ ਹੈਗਾ ਰੈਫਰ। ਤੇ ਇਸ ਵੀਡੀਓ ਰਾਹੀਂ ਆਪਾਂ ਬੇਨਤੀ ਕਰਦੇ ਆ, ਮੈਂ ਉਮੀਦ ਕੋਈ ਨਹੀਂ, ਉਹ ਵੀਡੀਓ ਨੂੰ ਸ਼ੇਅਰ ਕਰ ਦਿਓ। ਉਮੀਦ ਸਾਨੂੰ ਕੋਈ ਨਹੀਂ ਹੈਗੀ, ਪਰ ਫੇਰ ਵੀ ਬੇਨਤੀ ਕਰ ਦਿੰਦੇ ਹਾਂ ਹੱਥ ਜੋੜ ਕੇ ਵੀ ਸਰਕਾਰਾਂ ਨੇ ਹੋਰ ਤਾਂ ਕੋਈ ਸਾਡੇ ਸ਼ਹਿਰ ਨੂੰ ਨਹੀਂ ਦੇਣਾ, ਇੱਕ ਕੋਈ ਬ੍ਰੇਨ ਦਾ ਡਾਕਟਰ ਤੇ ਇੱਕ ਹਾਰਟ ਦਾ ਡਾਕਟਰ ਹੀ ਦੇ ਦਿਓ ਵੀ ਜਿਹੜਾ ਇੱਥੇ ਬੰਦੇ ਦਾ ਇਲਾਜ ਹੋ ਜਾਏ। ਘੱਟੋ ਘੱਟ ਵੀ ਦਸ ਐਕਸੀਡੈਂਟ ਵਾਲੇ ਅਸੀਂ ਇੱਥੇ ਲਿਆਂਦੇ ਹਸਪੀਟਲ, ਇੱਥੋਂ ਇੱਕੋ ਚੀਜ਼ ਮਿਲਦੀ ਰੈਫਰ ਸਲਿੱਪ, ਹੋਰ ਕੁਝ ਨਹੀਂ ਮਿਲਦਾ। ਜੇ ਤੁਸੀਂ ਆਪਣਾ ਬੰਦਾ ਚਾਹੁੰਦੇ ਨਾ ਨਹੀਂ ਬਚਾਉਣਾ ਤਾਂ ਉਹਨੂੰ ਰੈਫਰ ਸਲਿੱਪ ਲੈਣ ਲਈ ਇੱਥੇ ਭੇਜ ਦਿਆ ਕਰੋ, ਇਲਾਜ ਨਹੀਂ ਮਿਲ ਸਕਦਾ। ਕਿਉਂਕਿ ਸਾਡੀ ਇਹ ਬਹੁਤ ਵੱਡੀ ਬਦਕਿਸਮਤੀ ਆ, ਸਾਡੀ ਮਾੜੀ ਕਿਸਮਤ ਹੁਸ਼ਿਆਰਪੁਰ ਵਾਲਿਆਂ ਦੀ ਵੀ ਸਾਡਾ ਜਿਹੜਾ ਨਾ ਹੁਸ਼ਿਆਰਪੁਰ ਉਹ ਪੰਜਾਬ 'ਚ ਨਹੀਂ ਹੈਗਾ, ਅੰਮ੍ਰਿਤਸਰ ਪੰਜਾਬ 'ਚ ਹੈਗਾ, ਉੱਥੇ ਡਾਕਟਰ ਸਾਰੇ ਆ। ਚੰਡੀਗੜ੍ਹ ਪੰਜਾਬ 'ਚ, ਚੰਡੀਗੜ੍ਹ ਜਿਹੜਾ ਸਾਡੇ ਦੇਸ਼ 'ਚ ਹੈਗਾ ਆ, ਉੱਥੇ ਸਾਰੇ ਡਾਕਟਰ ਆ, ਜਲੰਧਰ 'ਚ ਡਾਕਟਰ ਹੈਗੇ ਆ, ਪਰ ਸਾਡੇ ਹੁਸ਼ਿਆਰਪੁਰ ਸਰਕਾਰੀ ਹਸਪੀਟਲ ਡਾਕਟਰ ਨਹੀਂ ਹੈਗੇ। ਸਰਕਾਰਾਂ ਨਹੀਂ ਦੇ ਰਹੀਆਂ, ਕਿਉਂ ਨਹੀਂ ਦੇ ਰਹੀਆਂ ਇਹ ਨਹੀਂ ਪਤਾ। ਹੋਰ ਇਹਨਾਂ ਦੇ ਕਰੋੜਾਂ ਦੇ ਬਜਟ ਆ, ਇੱਕ ਚਾਰ ਪੰਜ ਲੱਖ ਤਨਖਾਹ ਦੇ ਉੱਤੇ ਇੱਕ ਬ੍ਰੇਨ ਦਾ ਡਾਕਟਰ ਨਹੀਂ ਸਰਕਾਰਾਂ ਦੇ ਸਕਦੀਆਂ ਹੁਸ਼ਿਆਰਪੁਰ ਨੂੰ। ਉਹ ਮੁੰਡੇ ਨੂੰ ਤਿੰਨ ਘੰਟੇ ਹੋ ਗਏ ਇੱਥੇ ਤੜਫਦੇ ਨੂੰ, ਹੁਣ ਇੱਕ ਸੌ ਅੱਠ ਨੂੰ ਨਾ ਸੱਦਦਿਆਂ ਨੂੰ ਸਾਨੂੰ ਇੱਕ ਘੰਟਾ ਹੋ ਗਿਆ। ਹਾਰ ਕੇ ਉਹਨੂੰ ਕਿਹਾ ਬਾਈ ਚਾਰ ਪੰਜ ਹਜ਼ਾਰ ਜਿਹੜਾ ਲੱਗਦਾ ਪ੍ਰਾਈਵੇਟ ਐਂਬੂਲੈਂਸ 'ਚ ਇਹਨੂੰ ਪੀਜੀਆਈ ਲੈ ਜਾ, ਇਹਦੀ ਜਾਨ ਬਚ ਜੂਗੀ। ਤੇ ਹੁਣ ਉਹਨਾਂ ਨੇ ਪ੍ਰਾਈਵੇਟ ਐਂਬੂਲੈਂਸ ਕਰਕੇ ਬੰਦੇ ਨੂੰ ਭੇਜਿਆ। ਇਹ ਇਹ ਸਾਡੀ ਕਿਸਮਤ ਆ, ਇਹ ਸਾਡੇ ਨਾਲ ਹੋ ਰਿਹਾ। ਪਰ ਮੈਂ ਇਹ ਕਹਿਣਾ ਜੀ, ਜੇ ਅਸੀਂ ਇੱਕ ਸੰਸਥਾ ਚਲਾ ਕੇ ਇਹ ਆਪਣੀ ਇੰਨੀ ਜ਼ਿੰਮੇਵਾਰੀ ਸਮਝਦੇ ਆ, ਤੇ ਜਿਹੜੇ ਲੋਕ ਸਾਡਾ ਦੇਸ਼ ਸਰਕਾਰਾਂ ਚਲਾਉਂਦੀਆਂ, ਸਟੇਟ ਚਲਾਉਂਦੇ ਆ, ਉਹ ਇੰਨਾ ਕੁ ਸੋਚੋ ਵੀ ਭਰਾਵਾ ਹਰੇਕ ਤੁਸੀਂ ਸ਼ਹਿਰ ਨੂੰ ਛੱਡੋ, ਹਰੇਕ ਜ਼ਿਲ੍ਹੇ ਦੇ ਵਿੱਚ ਹੀ ਇੱਕ ਸਪੈਸ਼ਲਿਸਟ ਡਾਕਟਰ ਦੇ ਦਿਓ। ਜਿਹੜੀ ਰੈਫਰ ਸਲਿੱਪ ਵਾਲਾ ਕੰਮ ਤਾਂ ਬੰਦ ਕਰ ਦਿਓ। ਇਹ ਰੈਫਰ ਸਲਿੱਪ ਕਿੰਨਾ ਕੁ ਚਿਰ ਮਿਲਦੀ ਰਹੂਗੀ ਸਾਨੂੰ? ਆਹ ਮੁੰਡੇ ਦਾ ਦੋ ਹਜ਼ਾਰ ਉੱਨੀ ਚ ਐਕਸੀਡੈਂਟ ਹੋਇਆ ਸੀ, ਉਦੋਂ ਵੀ ਸਾਨੂੰ ਰੈਫਰ ਸਲਿੱਪ ਹੀ ਮਿਲੀ ਸੀ। ਤੇ ਆ ਦੋ ਹਜ਼ਾਰ ਉੱਨੀ ਤੋਂ ਲੈ ਕੇ ਪੱਚੀ ਚੱਲਦਾ, ਦੋ ਪਾਰਟੀਆਂ ਦੀਆਂ ਸਰਕਾਰਾਂ ਬਦਲ ਗਈਆਂ ਤੇ ਸਾਨੂੰ ਅੱਜ ਵੀ ਰੈਫਰ ਸਲਿੱਪ ਹੀ ਮਿਲਦੀ ਆ, ਰੈਫਰ ਸਲਿੱਪ ਤੋਂ ਇਲਾਵਾ ਕੁਝ ਨਹੀਂ ਮਿਲਦਾ। ਤੇ ਮੈਂ ਇਹੀ ਬੇਨਤੀ ਕਰਦਾ, ਮੇਰੇ ਹਿਸਾਬ ਨਾਲ ਵੀ ਹੋਰ ਤਾਂ ਕਿਸੇ ਨੂੰ ਸੁਣਨੀ, ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਪੀਐਮ ਸਾਹਿਬ ਨਰਿੰਦਰ ਮੋਦੀ ਜੀ, ਇੱਕ ਹੁਸ਼ਿਆਰਪੁਰ ਤੋਂ ਪੁਕਾਰ ਆ, ਹੱਥ ਜੋੜ ਕੇ ਗੁਹਾਰ ਆ ਵੀ ਤੁਸੀਂ ਹੋਰ ਸਾਨੂੰ ਕੁਝ ਨਾ ਦਿਓ, ਸਾਨੂੰ ਲੋੜ ਨਹੀਂ ਉਹ, ਸਾਨੂੰ ਖੱਡੇ ਪਰਾਉਣ ਦੀ ਵੀ ਲੋੜ ਨਹੀਂ, ਉਹ ਅਸੀਂ ਆਪ ਪੂਰ ਲਾਂਗੇ। ਦੋ ਡਾਕਟਰ, ਇੱਕ ਹਾਰਟ ਦਾ ਤੇ ਇੱਕ ਬ੍ਰੇਨ ਦਾ ਦੇ ਦਿਓ, ਜਿਹੜਾ ਕਿ ਇੱਥੋਂ ਸਾਨੂੰ ਬੰਦਾ ਰੈਫਰ ਨਾ ਕਰਨਾ ਪਵੇ। ਕਿੰਨੇ ਕੁ ਬੰਦੇ ਡੇਲੀ ਇੱਥੋਂ ਰੈਫਰ ਹੋ ਕੇ ਜਾਂਦੇ ਆ, ਜੇਕਰ ਉਹੀ ਟਾਈਮ ਬਚ ਜਵੇ ਤਾਂ ਉਹ ਬੰਦਿਆਂ ਦੀ ਜਾਨ ਬਚ ਸਕਦੀ ਆ। ਧੰਨਵਾਦ।